ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣਿਆ ਹੋਵੇਗਾ, ਅਕਸਰ ਕਈ ਲੋਕ ਗੱਲਾਂ ਕਰਦੇ ਨੇ ਕਿ ਜਦੋਂ ਬੰਦੇ ਨੂੰ ਆਰਾਮ ਆਉਣਾ, ਸਵਾਹ ਦੀ ਪੁੜੀ ਦੇ ਨਾਲ ਵੀ ਆ ਜਾਣਾ। ਇਹਦੀ ਸੱਚਾਈ ਕੀ ਆ? ਵਾਕਈ ਹੀ ਆ ਜਾਂਦਾ ਆਰਾਮ। ਦਾਸ ਨਾਲ ਕਈਆਂ ਨੇ ਸੰਪਰਕ ਕੀਤਾ ਫੇਸਬੁੱਕ ਦੇ ਰਾਹੀਂ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਦੇਸੀ ਅੰਗਰੇਜ਼ੀ ਸਾਰੀਆਂ ਦਵਾਈਆਂ ਦੀ ਜਾਣਕਾਰੀ ਹੈਗੀ ਆ, ਤੇ ਬਿਨਾਂ ਕਿਸੇ ਪੈਸੇ ਤੋਂ ਉਹ ਮਰੀਜ਼ ਠੀਕ ਹੋ ਗਏ ਆ। ਹੁੰਦਾ ਕੀ ਹੈ ਕਿ ਪਲੇਸਬੋ ਇਫੈਕਟ ਹੁੰਦਾ, ਡਾਕਟਰ ਵੀ ਤਜਰਬੇ ਕਰਦੇ ਨੇ ਮਰੀਜ਼ ਨੂੰ ਤਿੰਨ ਤਰ੍ਹਾਂ ਦੀ ਦਵਾਈ ਲੈ ਕੇ, ਇੱਕ ਬਹੁਤ ਹੀ ਜ਼ਿਆਦਾ ਵਧੀਆ ਤੇ ਇੱਕ ਘਟੀਆ ਤੇ ਇੱਕ ਸਿੰਪਲ ਗੋਲੀਆਂ ਜਿਹੜੀਆਂ ਹੁੰਦੀਆਂ, ਜਿੱਦਾਂ ਹੋਮਿਓਪੈਥਿਕ ਖੰਡ ਦੀਆਂ ਗੋਲੀਆਂ ਦੇ ਵਿੱਚ ਅਲੱਗ-ਅਲੱਗ ਟਿੰਚਰ ਪਾ ਕੇ ਦਵਾਈ ਬਣਾਈ ਜਾਂਦੀ ਆ। ਤੇ ਉਹ ਕੀ ਕਰਦੇ ਆ ਕਿ ਮਰੀਜ਼ ਨੂੰ ਦਵਾਈ ਦਿੰਦੇ ਆ ਤੇ ਉਹ ਜਿੱਦਾਂ ਦੱਸਿਆ ਹੁੰਦਾ ਉਸ ਹਿਸਾਬ ਨਾਲ ਦਵਾਈ ਅਸਰ ਕਰਦੀ ਆ। ਦਵਾਈ ਆਪਣੇ ਕੈਮੀਕਲ ਕੰਪਾਊਂਡ ਦੇ ਹਿਸਾਬ ਨਾਲ ਅਸਰ ਨਹੀਂ ਕਰਦੀ। ਜੇ ਮਰੀਜ਼ ਨੂੰ ਕਹਿ ਦਿੱਤਾ ਕਿ ਇਹ ਦਵਾਈ ਜਿਹੜੀ ਹੈ ਨਾ, ਇਹ ਜਰਮਨ ਤੋਂ ਮੰਗਾਈ ਹੈ ਜਾਂ ਸਵਿਟਜ਼ਰਲੈਂਡ ਤੋਂ ਮੰਗਾਈ ਹੈ, ਬੜੀ ਤਕੜੀ ਦਵਾਈ ਆ, ਤੇ ਉਹ ਚਾਹੇ ਉਹਨੂੰ ਖਾਲੀ ਗੋਲੀਆਂ ਦੇ ਦਿਓ, ਉਹ ਬੰਦਾ ਜਿਹੜਾ ਵਾ ਉਹ ਠੀਕ ਹੋ ਜਾਊਗਾ। ਤੇ ਜੇ ਬੰਦੇ ਨੂੰ ਵਧੀਆ ਦਵਾਈ ਜਿਹੜੀ ਆ ਉੱਦਾਂ ਹੀ ਦੇ ਦਿੱਤੀ ਜਾਵੇ, ਸਿੰਪਲ ਦਵਾ ਮਤਲਬ ਸਮਝ ਕੇ ਹੀ, ਤੇ ਉਹ ਬੰਦੇ ਤੇ ਉਹ ਦਵਾਈ ਨੇ ਅਸਰ ਘੱਟ ਕਰਨਾ। ਇਸੇ ਤਰ੍ਹਾਂ ਹੀ ਮਤਲਬ ਜਿਹੜੀ ਹੈ ਨਾ, ਇਹ ਬੰਦੇ ਦਾ ਦਿਮਾਗ ਜਿਹੜਾ ਵਾ, ਜੋ ਸੋਚਦਾ ਉਹੀ ਸਰੀਰ ਕਰਦਾ। ਹੁਣ ਕਈ ਵਾਰੀ ਕੀ ਹੁੰਦਾ, ਕੋਈ ਵੈਦ ਹੁੰਦਾ, ਬੜਾ ਮਸ਼ਹੂਰ ਹੋ ਜਾਂਦਾ ਵੈਦ, ਲੋਕੀ 150-200 ਕਿਲੋਮੀਟਰ ਚੱਲ ਕੇ ਜਾਂਦੇ ਵੈਦ ਕੋਲੋਂ ਦਵਾਈ ਲੈਣ ਵਾਸਤੇ। ਉਹ ਵੈਦ ਭਾਵੇਂ ਬੰਦੇ ਨੂੰ ਮੰਨ ਲਓ ਦਰਦਾਂ ਵਾ, ਭਾਵੇਂ ਉਹਨੂੰ ਕੁਚਲਾ ਭਸਮ ਦੇ ਦੇਵੇ, ਤੇ ਉਹ 10-20 ਰੁਪਏ ਦੀ ਕਾਫੀ ਆ ਜਾਂਦੀ ਆ, ਸਰਦੀਆਂ ਨਿਕਲ ਜਾਂਦੀਆਂ ਬੰਦੇ ਦੀਆਂ 20-30 ਰੁਪਏ ਦੇ ਕੋਈ ਭਸਮ ਦੇ ਨਾਲ, ਤੇ ਉਹ ਬੰਦੇ ਨੇ ਠੀਕ ਹੋ ਜਾਣਾ, ਉਹਦੀਆਂ ਦਰਦਾਂ ਦੁਰਦਾਂ ਸਭ ਚੁੱਕੀਆਂ ਜਾਣੀਆਂ। ਕਿਉਂਕਿ ਬੰਦੇ ਨੇ ਲੋਕਾਂ ਕੋਲ ਸੁਣਿਆ ਹੁੰਦਾ ਕਿ ਫਲਾਣੀ ਜਗ੍ਹਾ ਇੱਕ ਵੈਦ ਆ, ਬੜਾ ਤਕੜਾ, ਬੜਾ ਪਹੁੰਚਿਆ, ਉਹ ਦਵਾਈ ਦਿੰਦਾ। ਤੇ ਬੰਦੇ ਦਾ ਦਿਮਾਗ ਜਿਹੜਾ, ਸਬਕੌਂਸ਼ੀਅਸ ਮਾਈਂਡ ਜਿਹੜਾ ਹੈ ਨਾ, ਉਹ ਉੱਦਾਂ ਦਾ ਹੀ ਰਿਐਕਟ ਕਰਨਾ ਸ਼ੁਰੂ ਕਰ ਦਿੰਦਾ ਬਾਡੀ ਦੇ ਉੱਤੇ, ਉੱਦਾਂ ਦੇ ਹਾਰਮੋਨਸ ਬਣਾਉਣੇ ਸ਼ੁਰੂ ਕਰ ਦਿੰਦਾ ਜਿੱਦਾਂ ਜਿੱਦਾਂ ਬੰਦਾ ਸੋਚਦਾ, ਤੇ ਬੰਦਾ ਠੀਕ ਹੋ ਜਾਂਦਾ। ਹੁਣ ਮੇਰੇ ਕੋਲ ਇੱਕ ਬੰਦਾ ਜਿਹੜਾ ਸੀ ਆ ਗਿਆ ਤੇ ਉਹ ਕਾਫੀ ਟੁੱਟ ਚੁੱਕਾ ਸੀ, ਡਾਕਟਰਾਂ ਨੇ ਉਹਨੂੰ ਬਹੁਤ ਡਰਾ ਦਿੱਤਾ ਸੀ। ਕਹਿੰਦਾ ਵੀ ਮੈਨੂੰ CPD ਆ, ਕ੍ਰੋਨਿਕ ਪੈਨਕ੍ਰੀਆਟਿਕ ਡਿਸੀਜ਼, ਯਾਨੀ ਕਿ ਜਿਹੜੇ ਮਤਲਬ ਸਾਡਾ ਪੈਨਕ੍ਰੀਆਸ ਹੈ ਨਾ, ਉਹਦੇ ਵਿੱਚ ਪੱਕੀ ਸਵੈਲਿੰਗ ਆ ਚੁੱਕੀ ਆ। ਡਾਕਟਰ ਕਹਿੰਦੇ ਆ ਵੀ ਇਹ ਠੀਕ ਨਹੀਂ ਹੋਣਾ। ਤੇ ਜਿਹੜੀਆਂ ਉਹਨੇ ਵੀਡੀਓ ਦੇਖੀਆਂ ਸੀ, ਉਹ ਸਾਰੀਆਂ 'ਚ ਇਹੋ ਹੀ ਦੱਸਿਆ ਸੀ ਕਿ ਬੰਦਾ ਸਾਲ ਖੰਡ ਹੀ ਕੱਢਦਾ ਜਦੋਂ ਸਾਡਾ ਪੈਨਕ੍ਰੀਆਸ ਜਿਹੜਾ ਉਹ 'ਚ ਪਰਮਾਨੈਂਟ ਸਵੈਲਿੰਗ ਆ ਜਾਂਦੀ ਆ।
ਮੈਂ ਕੀ ਕੀਤਾ ਵੀ ਉਸ ਬੰਦੇ ਨੂੰ ਦੋ ਤਰੀਕੇ ਦੱਸੇ। ਮੈਂ ਪਹਿਲਾਂ ਤੇ ਉਹਨੂੰ ਕਿਹਾ ਵੀ ਜਿੰਨੀਆਂ ਵੀਡੀਓ ਪਾਈਆਂ ਨੇ, ਸਾਰੀਆਂ ਤੇਰੇ ਮੇਰੇ ਵਰਗੇ ਬੰਦੇ ਨੇ ਪਾਈਆਂ ਨੇ, ਇਹ ਕਿਸੇ ਮਾਹਿਰ ਡਾਕਟਰ ਨੇ ਨਹੀਂ ਪਾਈਆਂ, ਤੂੰ ਇਹਨਾਂ ਦੇ ਪਿੱਛੇ ਨਾ ਜਾ। ਸੱਚ ਜਾਣਿਓ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਦੱਸਦਾ, ਉਹ ਬੰਦਾ 15-20 ਦਿਨਾਂ 'ਚ ਠੀਕ ਹੋ ਗਿਆ ਤੇ ਉਹਦੀਆਂ ਰਿਪੋਰਟਾਂ ਨਾਰਮਲ ਆ ਗਈਆਂ। ਕੰਮ ਸਾਰਾ ਉਹਦੇ ਦਿਮਾਗ ਨੇ ਕੀਤਾ। ਮੇਰੇ ਤਰੀਕਿਆਂ ਨੇ ਸਿਰਫ ਉਹਦੀ ਬਾਡੀ ਨੂੰ ਡੀਟੌਕਸ ਕੀਤਾ ਤੇ ਕੁਛ ਉਹਦੀਆਂ ਘਾਟਾਂ ਪੂਰੀਆਂ ਕੀਤੀਆਂ। ਮੈਂ ਉਹਨੂੰ ਕਿਹਾ ਵੀ ਇੱਕ ਤੇ ਤੂੰ ਨਾ ਵੀਟ ਗ੍ਰਾਸ ਜੂਸ ਪੀ, ਕਣਕ ਜਿਹੜੀ ਆ, 2 ਕੁ ਚਮਚੇ ਇੱਕ ਡੂਨੇ ਦੇ ਵਿੱਚ ਕਣਕ ਬੀਜਣੀ ਆ, 15 ਡੂਨੇ ਲੈ ਲੈ ਤੇ ਰਾਤ ਨੂੰ ਭਿਉਂ ਕੇ ਰੱਖ ਦੇਣੀ ਆ, ਸਵੇਰੇ ਬੀਜ ਦੇਣੀ ਆ। ਤੇ ਛੋਟੇ ਛੋਟੇ ਜਿਹੜੀਆਂ ਪਲੇਟਾਂ ਜਿਹੀਆਂ ਹੁੰਦੀਆਂ ਡੂਨੇ ਜਿਹੇ, ਉਹਦੇ 'ਚ ਤੇ ਮਿੱਟੀ ਉਹ ਲੈਣੀ ਜਿਹੜੀ ਕਿਤੇ ਖਾਦ ਦਵਾਈ ਨਾ ਪਈ ਹੋਵੇ ਜਿਹਨੂੰ ਕਿਤੇ, ਤੇ ਰੋਜ਼ ਇੱਕ ਡੂਨੇ 'ਚ ਬੀਜ ਦੇਣੀ ਆ। ਜਿੰਨੇ ਚਿਰ ਨੂੰ 15ਵੇਂ ਡੂਨੇ ਵਾਲੀ ਆਪਾਂ ਵਰਤਣੀ ਆ ਤੇ ਪਹਿਲੀ ਫੇਰ ਤਿਆਰ ਹੋ ਜਾਂਦੀ ਆ। ਜਦੋਂ 10-12 ਦਿਨ ਦੀ ਹੋ ਜਾਂਦੀ ਹੈ, ਉਹ ਉਂਗਲਾਂ ਉਂਗਲਾਂ ਜਿੱਡੀ ਕਣਕ, ਉਹਨੂੰ ਕੱਟ ਕੇ ਤੇ ਉਹਦਾ ਜੂਸ ਬਣਾ ਕੇ ਰਗੜ ਕੇ ਤੇ ਉਹਨੂੰ ਪੀ ਜਾਣਾ। ਝੱਗ ਜਿਹੀ ਵਿੱਚੇ ਹੀ ਪਾਉਣੀ ਹੈ, ਸੁੱਟਣੀ ਨਹੀਂ। ਤੇ ਉਹ ਬੰਦਾ ਜਿਹੜਾ ਸੀ, ਤੇ ਨਾਲ ਉਹਨੂੰ ਕਿਹਾ ਮੈਂ ਮੋਰਿੰਗਾ ਪਾਊਡਰ, ਵੀ ਸੁਹਾਂਜਣੇ ਦੇ ਪੱਤੇ ਸੁਕਾ ਕੇ ਤੇ ਇਹਦਾ ਪਾਊਡਰ ਬਣਾ ਕੇ ਰੱਖ ਲੈ, ਤੇ ਇੱਕ ਚਮਚਾ ਸਵੇਰੇ ਤੇ ਇੱਕ ਛੋਟਾ ਚਮਚਾ ਇੱਕ, ਤੇ ਜੇ ਵੱਡਾ ਚਮਚਾ ਆਮ ਆ ਤੇ ਉਹ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਲੈ ਲਿਆ ਕਰ ਕੋਸੇ ਪਾਣੀ ਦੇ ਨਾਲ। ਉਹ ਬੰਦਾ ਬਿਲਕੁਲ ਠੀਕ ਹੋ ਗਿਆ ਜੀ। ਤੇ ਜੇ ਡਾਕਟਰਾਂ ਦੇ ਚੱਕਰ 'ਚ ਪਿਆ ਰਹਿੰਦਾ ਤੇ ਉਹ ਬੰਦਾ ਪੈਸੇ ਵੱਲੋਂ ਵੀ ਉੱਜੜ ਜਾਣਾ ਸੀ ਤੇ ਬਿਮਾਰੀ ਵੀ ਉਹਦੀ ਪਤਾ ਨਹੀਂ ਸੀ ਪੈਨਕ੍ਰੀਆਸ ਠੀਕ ਹੋਣਾ ਸੀ ਕਿ ਨਹੀਂ ਸੀ ਹੋਣਾ। ਸ਼ੂਗਰ ਵੀ ਉਹਦੀ ਵਧਣ ਲੱਗ ਪਈ ਸੀ। ਜਦੋਂ ਹਾਰਮੋਨਸ ਪੈਨਕ੍ਰੀਆਸ ਨੇ ਨਹੀਂ ਬਣਾਉਣੇ ਸਹੀ ਤੇ ਸ਼ੂਗਰ ਤੇ ਵਧਣੀ ਵਧਣੀ ਹੈ ਜਦੋਂ ਇਨਸੂਲਿਨ ਨਹੀਂ ਬਣਨੀ। ਔਰ ਇੱਕ ਗੱਲ ਹੋਰ ਨੋਟ ਕਰਿਓ, ਪੈਨਕ੍ਰੀਆਸ ਸਾਡਾ ਇੱਦਾਂ ਦਾ ਅੰਗ ਆ, ਜੇ ਅਸੀਂ ਕੋਈ ਕੰਮਕਾਰ ਕਰਾਂਗੇ, ਸਰੀਰ ਨੂੰ ਹਿਲਾਵਾਂ ਡੁਲਾਵਾਂਗੇ, ਉਹਦੇ ਬੀਟਾ ਸੈੱਲ ਜਿਹੜੇ ਤਾਂ ਕੰਮ ਕਰਦੇ ਆ, ਨਹੀਂ ਤੇ ਉਹ ਕਹਿੰਦਾ ਜੇ ਤੁਹਾਨੂੰ ਨਹੀਂ ਲੋੜ ਤੇ ਮੈਨੂੰ ਫਿਰ ਤੁਹਾਡੇ ਨਾਲੋਂ ਕੋਈ ਜ਼ਿਆਦਾ ਲੋੜ ਨਹੀਂ ਗੀ। ਉਹ ਜਨਰੇਟਰ ਵਾਲਾ ਹਿਸਾਬ ਆ, ਜੇ ਟਰਬਾਈਨ ਘੁਮਾਓਗੇ ਤੇ ਉਹਨੇ ਬਿਜਲੀ ਬਣਾਉਣੀ ਆ, ਨਹੀਂ ਤੇ ਨਹੀਂ ਬਣਨੀ। ਇਸ ਕਰਕੇ ਥੋੜ੍ਹੀ ਬਹੁਤੀ ਸੈਰ ਜਾਂ ਐਕਸਰਸਾਈਜ਼ ਹਲਕੀਆਂ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੂੰ ਸ਼ੂਗਰ ਆ। ਤੇ ਇਸ ਕਰਕੇ ਸ਼ੂਗਰ ਬਿਮਾਰੀ ਨਹੀਂ ਕੋਈ। ਬਹੁਤੇ ਲੋਕੀ ਜਿਹੜੇ ਨੇ ਨਾ, ਉਹ ਕੰਮ ਕਾਰ ਨਹੀਂ ਕਰਦੇ, ਸੁੱਤੇ ਰਹਿੰਦੇ ਨੇ। ਏਸੀ ਲੱਗ ਗਏ ਅੱਜ ਕੱਲ੍ਹ ਸਾਰੇ ਘਰਾਂ ਦੇ ਵਿੱਚ, ਲੋਨ ਲੈ ਲੈ ਕੇ ਲੋਕੀ ਏਸੀ ਲਵਾਈ ਜਾਂਦੇ ਆ। ਧੁੱਪ ਜਿਹੜੀ ਆ, ਉਹ ਕੰਮ ਕਰਦੇ ਨਹੀਂ ਬਿਲਕੁਲ। ਇੱਕ ਉਹਨਾਂ ਦਾ ਵਿਟਾਮਿਨ D3 ਘਟੀ ਜਾਂਦਾ ਅੰਦਰ ਰਹਿਣ ਕਰਕੇ, ਤੇ ਇੱਕ ਪੈਨਕ੍ਰੀਆਸ ਜਿਹੜੇ ਆ ਉਹ ਵੀਕ ਹੋਈ ਜਾਂਦੇ ਆ। ਖੁਰਾਕ ਵਧੀਆ ਰੱਖੋ, ਬਾਹਰ ਦੇ ਖਾਣਿਆਂ ਤੋਂ ਬਚੋ, ਖਾਸ ਕਰਕੇ ਫਾਸਟ ਫੂਡ ਤੋਂ ਬਚੋ ਤੇ ਵਧੀਆ ਜੀਵਨ ਜੀਓ। ਦਾਸ ਦਾ 88 ਕਿਲੋ ਭਾਰ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਫਿੱਟ ਆ।
ਕੋਈ ਪੇਟ ਨਹੀਂ, ਕੋਈ ਕੁਛ ਨਹੀਂ, ਤੇ ਬਾਡੀ ਜਿਹੜੀ ਆ, ਮਸਲ ਵੀ ਮੁੰਡਿਆਂ ਖੁੰਡਿਆਂ ਵਰਗੇ ਆ। ਕੱਲਾ ਕੱਲਾ ਮਸਲ ਜਿਹੜਾ ਨਾ ਬਾਡੀ ਦਾ ਦਿਸਦਾ। ਹੁਣ ਰਾਤ ਆ, ਰਾਤ ਪੂਰੀ ਤਰ੍ਹਾਂ ਪਤਾ ਨਹੀਂ ਲੱਗਣਾ। ਤੇ 54 ਸਾਲ ਉਮਰ ਆ, 7.5 ਫੁੱਟ ਕਿੱਕ ਜਾਂਦੀ ਅਜੇ ਵੀ, ਲੱਤਾਂ ਪੂਰੀਆਂ ਖੁੱਲ੍ਹ ਜਾਂਦੀਆਂ 180 ਡਿਗਰੀ, ਬਾਡੀ ਨੂੰ ਫਿੱਟ ਰੱਖਿਆ ਪੂਰਾ। ਤੇ ਬਹੁਤ ਵਧੀਆ ਖੁਰਾਕ ਖਾਓ, ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤੇ ਉਹ ਸੰਪਰਕ ਕਰ ਸਕਦਾ। ਦਾਸ ਦਾ ਨੰਬਰ ਆ 9877885393। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।